ਸ਼ੁਰੂ ਕੀਤੀ ਗਈ ਯੁੱਧ ਨਸ਼ੇ ਵਿਰੁੱਧ ਇਹ ਮੁਹਿੰਮ, ਜਿਹਨੂੰ ਅਸੀਂ ਵਾਰ ਅਗੇਂਸਟ ਡਰੱਗਸ ਕਹਿੰਦੇ ਆ, ਸੋ ਇਹ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ ਜਿਹਦੇ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ। ਵਿਲੇਜ ਡਿਫੈਂਸ ਕਮੇਟੀਆਂ ਦੇ ਵੀ ਰਿਪਰੈਜ਼ੈਂਟੇਟਿਵਸ ਵਿੱਚ ਹੈਗੇ ਨੇ। ਦੇਖੋ, ਮਿਸ਼ਨ ਸੰਪਰਕ, ਮਿਸ਼ਨ ਸੰਪਰਕ ਨੂੰ ਜੇ ਆਪਾਂ ਦੇਖੀਏ ਨਾ, ਸੰਪਰਕ ਮੀਨਸ ਡਾਇਰੈਕਟ ਕੰਟੈਕਟ, ਤੁਹਾਡੇ ਨਾਲ ਅਸੀਂ ਆਪ ਚੱਲ ਕੇ ਆਏ ਹਾਂ। ਸੋ ਉਸ ਚੀਜ਼ ਦੀ ਗੰਭੀਰਤਾ ਨੂੰ ਸਰਕਾਰ ਨੇ ਜਦੋਂ ਹਰੇਕ ਪਹਿਲੂ ਤੋਂ ਐਨਾਲਿਸਿਸ ਕਰਦੇ ਆ, ਹਰੇਕ ਪੱਖ ਨੂੰ ਵਿਚਾਰਦੇ ਆ, ਵੀ ਜੜ ਤੱਕ ਜਾਣ ਦੀ ਕੋਸ਼ਿਸ਼ ਤੇ ਫਿਰ ਉਹਦੀ ਜੜ ਦਾ ਇਲਾਜ ਕਰਨ ਦੀ ਕੋਸ਼ਿਸ਼, ਉਹ ਕਨਵੈਨਸ਼ਨਲ ਮੈਥਡ ਤੋਂ ਹਟ ਕੇ ਕੁਝ ਵਿਲੱਖਣ ਉਪਰਾਲਾ, ਇਹ ਯੂਨੀਕ ਇਨੀਸ਼ੀਏਟਿਵ ਇਸ ਲਈ ਲਏ ਜਾਂਦੇ ਨੇ। ਜੇ ਇਹ ਮਿਸ਼ਨ ਹੈ ਤਾਂ ਫਿਰ ਸਾਨੂੰ ਇਹਦੀ ਭਾਵਨਾ ਨੂੰ ਸਮਝਦੇ ਹੋਏ ਮਿਸ਼ਨਰੀ ਬਣ ਕੇ ਕੰਮ ਕਰਨਾ ਪਊਗਾ। ਸੋ ਜੇ ਮਿਸ਼ਨਰੀ ਬਣ ਕੇ ਕੰਮ ਕਰਨਾ ਹੈ ਤਾਂ ਮਿਸ਼ਨਰੀ ਵਰਡ ਦੀ ਡੈਫੀਨੇਸ਼ਨ ਆਪਦੇ ਆਪ 'ਚ ਇਹ ਹੈ ਕਿ ਤੁਹਾਨੂੰ ਸਮਰਪਿਤ ਹੋਣਾ ਪਊ ਆਪਾਂ ਨੂੰ ਸਾਰਿਆਂ ਨੂੰ। ਤੇ ਜੇ ਸਮਰਪਿਤ ਹੋਣਾ ਪਊਗਾ, ਐਂਡ ਟੁਗੇਦਰ we can, ਹਮ ਹੋਂਗੇ ਕਾਮਯਾਬ ਜੇ ਇਕੱਠੇ ਚੱਲਾਂਗੇ।
ਇੱਕ ਮਾਰਚ ਤੋਂ ਨਸ਼ੇ ਦਾ ਜਿਹੜਾ ਵਾਰ ਅਗੇਂਸਟ ਡਰੱਗਸ ਇਹ ਸ਼ੁਰੂ ਕੀਤੀ ਹੈ, ਸੋ ਇਹਦੇ ਵਿੱਚ ਜਿਹੜਾ ਹੈਗਾ ਬਹੁਤ ਸਾਥ ਮਿਲ ਰਿਹਾ ਸਾਰਿਆਂ ਦਾ, ਤੇ ਇਹ ਸਾਰਿਆਂ ਦੇ ਸਾਥ ਨਾਲ ਹੀ ਅਸੀਂ ਜਿਹੜਾ ਹੈਗਾ ਇਹ ਨਤੀਜੇ ਤੇ ਪਹੁੰਚਾਂਗੇ। ਤੇ ਇਹ ਕੋਈ ਸ਼ਾਰਟ ਪ੍ਰੋਸੈਸ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਇਹ ਤਾਂ ਵੇਲੇ ਦਾ ਹੈਗਾ, ਇਹ ਲੰਬਾ ਹੈਗਾ। ਬਟ ਇਹਨੂੰ ਜੇ ਆਪਾਂ ਕੰਟੀਨਿਊ ਲੱਗੇ ਰਹੇ, ਹਿੰਮਤ ਨਾ ਛੱਡੀ ਸਾਰਿਆਂ ਨੇ, ਤਾਂ ਫਿਰ ਉਹ ਦੋ ਦਿਨ ਦੂਰ ਨਹੀਂ ਹੈਗਾ ਕਿ ਜਦੋਂ ਆਪਾਂ ਇੱਥੇ ਮੰਚ ਤੇ ਕਹਿ ਕੇ ਕਰ ਸਕਦੇ ਹਾਂ ਕਿ ਹੁਣ ਸਾਨੂੰ ਸਾਨੂੰ ਦੀ ਲੋੜ ਹੈ ਜੀ ਵੀ ਸਾਡੇ ਬੰਦੇ 'ਚ ਇੱਕ ਵੀ ਇਹੋ ਜਿਹਾ ਨਸ਼ੇ ਵਾਲਾ ਨਹੀਂ।